ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਸਾਖੀ ਸਰਵਣ ਕਰੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧਿਆਨੀ ਪ੍ਰੇਮ ਨੂੰ ਨਿਵਾਜਣਾ। ਕਸ਼ਮੀਰ ਵਿੱਚ ਭਾਗ ਭਰੀ ਨਾਂ ਦੀ ਇੱਕ ਬਿਰਧ ਸਿੱਖ ਇਸਤਰੀ ਰਹਿੰਦੀ ਸੀ। ਉਹ ਪੂਰਨ ਸੰਤ ਸੀ ਅਤੇ ਉਸ ਨੇ ਆਪਣਾ ਜੀਵਨ ਸਤਿਗੁਰੂ ਦੇ ਅਰਪਣ ਕੀਤਾ ਹੋਇਆ ਸੀ, ਜਿਸ ਨਾਲ ਗੁਰੂ ਹਰਗੋਬਿੰਦ ਜੀ ਦੀ ਸ੍ਰੀ ਅੰਮ੍ਰਿਤਸਰ ਦੇ ਨੇੜੇ ਸ਼ਾਹਜਹਾਨ ਦੀਆਂ ਫੌਜਾਂ ਨਾਲ ਝੜਪ ਹੋਈ ਅਤੇ ਸ਼ਾਹਜਹਾਨ ਹਾਲੀ ਰਾਜ ਦਾ ਵਲੀ ਅਹਿਦ ਸੀ। ਉਸ ਸਮੇਂ ਤੋਂ ਹੀ ਇਹ ਬਿਰਧ ਇਸਤਰੀ ਗੁਰੂ ਦੇ ਚਰਨਾਂ ਨਾਲ ਧਿਆਨ ਵਿੱਚ ਜੁੜ ਕੇ ਆਪਣਾ ਹੱਥੀਂ ਖੱਦਰ ਕੱਤ ਕੇ ਗੁਰੂ ਜੀ ਲਈ ਚੋਲਾ ਬਣਾ ਰਹੀ ਸੀ। ਇਹ ਚੋਲਾ ਉਸਨੇ ਆਪ ਗੁਰੂ ਦੇ ਸ਼ਬਦ ਵਿੱਚ ਰੰਗੀਜ ਕੇ ਆਪਣੀ ਹੱਥੀਂ ਸੀਤਾ ਸੀ। ਗੁਰੂ ਦੀ ਯਾਦ ਵਿੱਚ ਆਨੰਦ ਮਗਨ ਬੈਠੀ ਦੀਆਂ ਅੱਖਾਂ ਵਿੱਚੋਂ ਪ੍ਰੇਮ ਦੇ ਹੰਝੂ ਆਪ ਮੁਹਰੇ ਚੋਲੇ ਉੱਤੇ ਵਹਿ ਤੁਰੇ ਅਤੇ ਉਹ ਪ੍ਰਕਾਰ ਉਹ ਪੁਕਾਰ ਕਰਦੀ ਉੱਠੀ, ਹੇ ਪ੍ਰਭੂ, ਕਿ ਮੇਰਾ ਪ੍ਰੀਤਮ ਆ ਕੇ ਉਸ ਨੂੰ ਅੰਗੀਕਾਰ ਕਰੇ ਕਿ ਉਹ ਆਪਣੀ ਬਾਂਦੀ ਨੂੰ ਨਿਵਾਜੇਗਾ। ਉਹ ਇੱਧਰ ਕਿਵੇਂ ਆ ਸਕਦਾ ਹੈ? ਮੇਰੇ ਪ੍ਰੀਤਮ, ਹੁਣ ਮੇਰੇ ਵੱਲ ਫੇਰਾ ਪਾਓ। ਇਹ ਅੱਖਾਂ ਹੁਣ ਸਦਾ ਲਈ ਮੁੰਦੀਆਂ ਜਾਣ ਵਾਲੀਆਂ ਹਨ। ਹੇ ਦਾਤਾ, ਇੱਕ ਵਾਰੀ ਉਹ ਫਿਰ ਤੁਹਾਡਾ ਦਰਸ਼ਨ ਕਰ ਲੈਣ। ਉਹਦੇ ਦਿਲ ਸਾਗਰ ਅੰਦਰ ਪ੍ਰੇਮ ਦੇ ਅਨਾਮ ਕਾਂਗ ਉਛਾਲੇ ਉੱਠਦੇ ਤੇ ਲਹਿੰਦੇ ਰਹਿੰਦੇ। ਸਤਿਗੁਰੂ ਲਈ ਪੁਸ਼ਾਕਾਂ ਤਿਆਰ ਹੋ ਗਿਆ। ਸਤਿਗੁਰੂ ਜੀ ਦੀ ਲੜਾਈ ਵਿੱਚੇ ਛੱਡ ਕੇ ਆਪਣੇ ਘੋੜੇ ਦੀਆਂ ਵਾਂਗਾਂ ਤੁਰੰਤ ਕਸ਼ਮੀਰ ਵੱਲ ਮੋੜ ਲਈਆਂ। ਉੱਥੇ ਪੁੱਜ ਕੇ ਮਾਈ ਭਾਗ ਭਰੀ ਦਾ ਦਰਵਾਜ਼ਾ ਖੜਕਾਇਆ ਅਤੇ ਬਚਨ ਕੀਤਾ, ਮਾਤਾ, ਸਾਨੂੰ ਸਾਡਾ ਚੋਲਾ ਪਹਿਨਾਓ। ਚੋਲਾ ਪਾਉਣ ਸਮੇਂ ਸਤਿਗੁਰੂ ਜੀ ਦੇ ਨੇਤਰ ਉਸੇ ਤਰ੍ਹਾਂ ਜਲ ਨਾਲ ਭਰ ਆਏ ਜਿਵੇਂ ਮਾਈ ਭਾਗ ਭਰੀ ਚੋਲਾ ਬਣਾਉਣ ਸਮੇਂ ਦਰਸ਼ਨ ਸਿੱਖ ਲਈ ਹੰਝੂ ਵਹਾਉਂਦੀ ਰਹਿੰਦੀ ਸੀ। ਗੁਰੂ ਹਰਗੋਬਿੰਦ ਜੀ ਦਾ ਆਪਣੇ ਸਿੱਖਾਂ ਦੇ ਪ੍ਰੇਮ, ਸਰਧਾ ਅਤੇ ਅੰਦਰਲੀਆਂ ਅਰਜ਼ੋਈਆਂ ਨੂੰ ਨਿਵਾਜਣ ਦੀ ਕਥਾ ਨਿਰੰਤਰ ਤੇ ਅਟਲ ਰੂਪ ਵਿੱਚ ਚੱਲਦੀ ਰਹੀ ਹੈ। ਪੰਜਾਬ ਦੀ ਤਤਕਾਲੀਨ ਰਾਜਧਾਨੀ ਲਾਹੌਰ ਦੇ ਨੇੜੇ ਮੁਜੰਦ ਬਸਤੀ ਦੇ ਕਾਜੀ ਦੀ ਪੁੱਤਰੀ ਦੇ ਅਥਾਹ ਪ੍ਰੇਮ ਦਾ ਉੱਤਰ ਵੀ ਗੁਰੂ ਜੀ ਨੇ ਇਸੇ ਪ੍ਰਕਾਰ ਦਿੱਤਾ ਸੀ। ਵੱਡੀ ਆਤਮਿਕ ਸ਼ਕਤੀ ਪ੍ਰਾਪਤ ਕਰ ਚੁੱਕੀ ਇਹ ਇਸਤਰੀ ਜਦੋਂ ਹਾਲੀ ਕੰਨਿਆ ਹੀ ਸੀ ਤਾਂ ਉਸ ਸਮੇਂ ਦੇ ਸਿੱਖ ਮੁਸਲਮਾਨ ਸੰਤ ਮੀਆਂ ਮੀਰ ਤੋਂ ਗੁਰੂ ਘਰ ਦਾ ਸੰਦੇਸ਼ ਸੁਣ ਕੇ ਉਹ ਰਹੱਸਵਾਦੀ ਰੰਗ ਵਿੱਚ ਗੂੜ੍ਹੀ ਤਰ੍ਹਾਂ ਰੰਗੀ ਗਈ ਸੀ। ਮੀਆਂ ਮੀਰ ਜੀ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਈ ਸ਼ਰਧਾਲੂ ਦਰਸ਼ਨ ਕਰ ਚੁੱਕੇ ਸਨ। ਸ਼ਹਿਨਸ਼ਾਹ ਜਹਾਂਗੀਰ ਦੇ ਦਰਬਾਰ ਦਾ ਵੱਡੇ ਰਸੂਲ ਰਸੂਖ ਵਾਲਾ ਮੰਤਰੀ ਵਜ਼ੀਰ ਖਾਨ ਸਤਿਗੁਰੂ ਜੀ ਦੇ ਸ਼ਰਧਾਲੂਆਂ ਵਿੱਚੋਂ ਇੱਕ ਸੀ। ਇਸ ਮਹਾਨ ਮੁਸਲਮਾਨ ਇਸਤਰੀ ਦੇ ਰਾਹ ਵਿੱਚ ਕਈ ਅਸਧਾਰਨ ਔਕੜਾਂ ਸਨ। ਗੁਰੂ ਜੀ ਲਈ ਉਸ ਦੀ ਸ਼ਰਧਾ ਅਥਾਹ ਸੀ। ਮੀਆਂ ਮੀਰ ਜੀ ਵੀ ਉਸ ਦੇ ਰੱਬੀ ਪ੍ਰੇਮ ਦੀ ਜੋਤ ਨੂੰ ਦਬਾ ਨਾ ਸਕੇ ਅਤੇ ਉਸ ਨੂੰ ਗੁਰੂ ਜੀ ਦੇ ਦਰਸ਼ਨ ਕਰਾਉਣ ਵਿੱਚ ਸਹਾਇਤਾ ਕਰਨ ਲਈ ਮਜਬੂਰ ਹੋ ਗਏ।
ਸੁਭਾਅ ਵਜੋਂ ਉਹ ਇੱਕ ਵਿਰਾਗਨ ਆਤਮਾ ਸੀ, ਜੋ ਪੂਰੀ ਤਰ੍ਹਾਂ ਸੱਚੀ ਮੁੱਚੀ ਅਤੇ ਸੰਸਾਰੀ ਭਾਵਨਾਵਾਂ ਤੋਂ ਉਚੇਰੀ ਸੀ। ਕਿਸੇ ਪ੍ਰਕਾਰ ਦੀ ਵੀ।